ਲੁਧਿਆਣਾ ਚੋਣਾਂ ਦੇ ਨਤੀਜੇ ਆਣੇ ਸ਼ੁਰੂ ਹੋ ਗਏ ਨੇ। ਨਤੀਜਿਆਂ ਦਾ ਦਿਨ ਹੈ ਤੇ ਰੁਝਾਨ ਆਣੇ ਸ਼ੁਰੂ ਹੋ ਗਏ ਨੇ। ਪਹਿਲਾ ਰੁਝਾਨ ਆ ਚੁੱਕਿਆ ਹੈ, ਚੌਦਾਂ ਵਾਰ ਦੀ ਕਾਊਂਟਿੰਗ ਹੋਣੀ ਹੈ, ਜੋ ਚੌਦਾਂ ਰਾਊਂਡ ਦੀ ਕਾਊਂਟਿੰਗ ਹੋਣੀ ਹੈ। ਪਹਿਲੇ ਰਾਊਂਡ ਦੀ ਕਾਊਂਟਿੰਗ ਪੂਰੀ ਹੋ ਚੁੱਕੀ ਹੈ ਔਰ ਉਹਦੀ ਲਿਸਟ ਸਾਡੇ ਕੋਲ ਆ ਚੁੱਕੀ ਹੈ। ਲਿਸਟ ਦੇ ਵਿੱਚ ਕੌਣ ਪਹਿਲੇ ਨੰਬਰ ਤੇ ਹੈ, ਦੂਜੇ, ਤੀਜੇ, ਚੌਥੇ ਤੇ ਕੌਣ ਹੈ, ਤੁਹਾਨੂੰ ਇੱਕ ਇੱਕ ਕਰਕੇ ਸਾਰਾ ਦੱਸਦੇ ਹਾਂ। ਤਾਂ ਸੰਜੀਵ ਅਰੋੜਾ ਨੇ ਬਾਜੀ ਨੂੰ ਪਲਟਣ ਦੀ ਕੋਸ਼ਿਸ਼ ਕੀਤੀ ਹੈ। ਸੰਜੀਵ ਅਰੋੜਾ ਨੇ ਲੀਡ ਬਣਾ ਕੇ ਰੱਖੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਸਭ ਤੋਂ ਅੱਗੇ ਚੱਲ ਰਹੇ ਨੇ, ਅਠਾਈ ਸੌ ਪਚਾਨਵੇਂ ਵੋਟਾਂ ਮਿਲੀਆਂ ਨੇ। ਦੂਸਰੇ ਨੰਬਰ ਤੇ ਜੇਕਰ ਗੱਲ ਕਰੀਏ, ਭਾਰਤ ਭੂਸ਼ਣ ਆਸ਼ੂ ਨੇ ਸੋਲਾਂ ਸੌ ਛੱਬੀ ਵੋਟਾਂ ਮਿਲੀਆਂ ਨੇ। ਤੀਸਰੇ ਨੰਬਰ ਤੇ ਜੇਕਰ ਆਪਾਂ ਗੱਲ ਕਰੀਏ ਤਾਂ ਜੀਵਨ ਗੁਪਤਾ ਬੀਜੇਪੀ ਦੇ ਗਿਆਰਾਂ ਸੌ ਸਤੱਤਰ ਵੋਟਾਂ ਮਿਲੀਆਂ ਨੇ। ਚੌਥੇ ਨੰਬਰ ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੇ, ਜਿਨ੍ਹਾਂ ਨੂੰ ਸੱਤ ਸੌ ਤਿੰਨ ਵੋਟਾਂ ਮਿਲੀਆਂ ਨੇ। ਤਾਂ ਨਤੀਜਿਆਂ ਦਾ ਦਿਨ। ਇਸ ਤੋਂ ਇਲਾਵਾ ਨੀਟੂ ਸ਼ਟਰਾਂ ਵਾਲਾ ਵੀ ਚਾਰ ਵੋਟਾਂ ਹਾਸਲ ਹੋਈਆਂ ਨੇ, ਪਰ ਫਿਰ ਵੀ ਖੁਸ਼ ਨਜ਼ਰ ਆ ਰਿਹਾ। ਜਿੱਥੇ ਇੱਕ ਪਾਸੇ ਘੱਟ ਵੋਟਾਂ ਮਿਲਣ ਤੇ ਕਈ ਉਮੀਦਵਾਰ ਪਰੇਸ਼ਾਨ ਨੇ, ਤਾਂ ਨੀਟੂ ਸ਼ਟਰਾਂ ਵਾਲਾ ਚਾਰ ਵੋਟਾਂ ਲੈ ਕੇ ਵੀ ਪੂਰਾ ਬੱਗੀਆਂ ਪਾਉਂਦਾ ਹੋਇਆ ਨਜ਼ਰ ਆ ਰਿਹਾ, ਖੁਸ਼ ਨਜ਼ਰ ਆ ਰਿਹਾ ਹੈ। ਤਾਂ ਨਤੀਜਿਆਂ ਦਾ ਦਿਨ ਹੈ ਔਰ ਰੁਝਾਨ ਆਣੇ ਸ਼ੁਰੂ ਹੋ ਗਏ ਨੇ। ਕੁੱਲ ਚੌਦਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਸ਼ੁਰੂ ਦੇ ਵਿੱਚ ਜਿਵੇਂ ਜਾਣਕਾਰੀ ਆਈ ਸੀ, ਤਾਂ ਇੱਕ ਇੱਕ ਕਰਕੇ ਹੁਣ ਤੁਹਾਨੂੰ ਦੱਸਦੇ ਹਾਂ ਕਿਸ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਪਈਆਂ ਨੇ। ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਚੋਣ ਮੈਦਾਨ ਦੇ ਵਿੱਚ ਨੇ, ਤਾਂ ਅਠਾਈ ਸੌ ਪਚਾਨਵੇਂ ਵੋਟਾਂ ਪਈਆਂ ਨੇ। ਭਾਰਤ ਭੂਸ਼ਣ ਆਸ਼ੂ ਕਾਂਗਰਸ ਪਾਰਟੀ ਨੂੰ ਸੋਲਾਂ ਸੌ ਛੱਬੀ ਵੋਟਾਂ ਪਈਆਂ ਨੇ ਔਰ ਤੀਸਰੇ ਨੰਬਰ ਤੇ ਜੀਵਨ ਗੁਪਤਾ ਗਿਆਰਾਂ ਸੌ ਸਤੱਤਰ ਵੋਟਾਂ ਪਈਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੂੰ ਸੱਤ ਸੌ ਤਿੰਨ ਵੋਟਾਂ ਪਈਆਂ ਨੇ। ਪਹਿਲਾ ਰੁਝਾਨ ਆਇਆ ਤਾਂ ਇਸ ਤਰੀਕੇ ਦੇ ਨਾਲ ਹੁਣ ਕੌਣ ਅੱਗੇ ਔਰ ਕੌਣ ਪਿੱਛੇ, ਇਸ ਦੀ ਦੌੜ ਲੱਗ ਜਾਵੇਗੀ ਔਰ ਚੌਦਾਂ ਦੌਰ ਦੌਰ ਦੀ ਜੋ ਹੈ ਉਹ ਕਾਊਂਟਿੰਗ ਹੋਣੀ ਹੈ। ਔਰ ਪਹਿਲੇ ਰਾਊਂਡ ਦੇ ਵਿੱਚ ਨੋਟਾ ਨੂੰ ਇਕਵੰਜਾ ਵੋਟਾਂ ਪਈਆਂ ਨੇ, ਤਾਂ ਪੰਜਵੇਂ ਨੰਬਰ ਤੇ ਨੋਟਾ। ਇਸ ਵਕਤ ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਬਾਜ਼ੀ ਪਲਟਣ ਦੀ ਸ਼ੁਰੂਆਤ ਹੋ ਗਈ ਹੈ। ਜਿਸ ਤਰੀਕੇ ਨਾਲ ਦਾਅਵਾ ਕੀਤਾ ਜਾ ਰਿਹਾ ਸੀ ਕਾਂਗਰਸ ਪਾਰਟੀ ਵੱਲੋਂ, ਬੀਜੇਪੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਅਸੀਂ ਸਭ ਪਾਸੇ ਪਲਟ ਦਿੱਤੇ ਨੇ, ਸਾਡੇ ਹੀ ਉਮੀਦਵਾਰ ਜਿੱਤਣਗੇ, ਲੇਕਿਨ ਬਾਜ਼ੀ ਪਲਟ ਗਈ ਹੈ ਪਹਿਲੇ ਰਾਊਂਡ ਦੇ ਵਿੱਚ, ਜੋ ਕਿ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ ਸਭ ਨੂੰ ਮਾਤ ਦੇ ਦਿੱਤੀ ਹੈ। ਕਾਫੀ ਜ਼ਿਆਦਾ ਅੱਗੇ ਚੱਲ ਰਹੇ ਨੇ। ਜਿਹੜਾ ਦੂਸਰੇ ਨੰਬਰ ਦਾ ਔਰ ਪਹਿਲੇ ਨੰਬਰ ਦਾ ਗੈਪ ਹੈ, ਉਹ ਹੈਗਾ ਕਰੀਬ ਬਾਰਾਂ ਸੌ ਵੋਟਾਂ ਦਾ। ਤਾਂ ਬਾਰਾਂ ਸੌ ਵੋਟਾਂ ਦਾ ਫਰਕ ਪਾ ਚੁੱਕੇ ਨੇ, ਬਾਰਾਂ ਸੌ ਵੋਟਾਂ ਦੀ ਲੀਡ ਮਿਲ ਚੁੱਕੀ ਹੈ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਨੂੰ। ਤਾਂ ਇੱਕ ਵਾਰ ਫਿਰ ਤੋਂ ਬਾਰਾਂ ਸੌ ਬਾਰਾਂ ਸੌ ਕਰੀਬ ਸੱਤਰ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਸੰਜੀਵ ਅਰੋੜਾ। ਪਹਿਲੇ ਰਾਊਂਡ ਦਾ, ਪਹਿਲੇ ਗੇੜ ਦੀ ਹਲੇ ਇਹ ਨਤੀਜੇ ਆਏ ਨੇ, ਤਾਂ ਚੌਦਾਂ ਗੇੜ ਹੋਣੇ ਨੇ, ਹਲੇ ਸਿਰਫ ਪਹਿਲਾ ਗੇੜ ਚੱਲ ਰਿਹਾ ਹੈ। ਕੌਣ ਅੱਗੇ ਕੌਣ ਪਿੱਛੇ, ਇਹ ਆਂਦਾ ਜਾਂਦਾ ਰਹੇਗਾ, ਕਦੇ ਕਿਹੜੀ ਪਾਰਟੀ ਅੱਗੇ, ਕਦੇ ਕਿਹੜੀ ਪਾਰਟੀ ਅੱਗੇ।
ਲੇਕਿਨ ਅਸੀਂ ਇਹ ਚੀਜ਼ ਦੇਖੀ ਹੈ, ਜਿਹੜੀ ਪਾਰਟੀ ਇੱਕ ਵਾਰ ਲੀਡ ਬਣਾ ਜਾਂਦੀ ਹੈ ਤਾਂ ਫਿਰ ਉਹਨੂੰ ਪਿੱਛੇ ਛੱਡਣਾ ਬੜਾ ਔਖਾ ਹੋ ਜਾਂਦਾ ਹੈ। ਤਾਂ ਕੀ ਅਸੀਂ ਇਸ ਗੱਲ ਨੂੰ ਸਮਝਿਆ ਜਾਵੇ ਕਿ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਲੀਡ ਆਪਣੀ ਬਣਾਈ ਹੈ, ਇਸ ਨੂੰ ਹੁਣ ਪਿੱਛੇ ਛੱਡਣਾ ਔਖਾ ਹੋ ਜਾਵੇਗਾ? ਲੇਕਿਨ ਔਖਾ ਤਾਂ ਹੈ, ਨਾਮੁਮਕਿਨ ਨਹੀਂ ਹੈ, ਨਾਮੁਮਕਿਨ ਨਹੀਂ ਹੈ, ਕਿਉਂਕਿ ਸਿਰਫ ਔਰ ਸਿਰਫ ਕਰੀਬ ਬਾਰਾਂ ਸੌ ਸਾਢੇ ਬਾਰਾਂ ਸੌ ਵੋਟਾਂ ਦਾ ਫਰਕ ਹੈ। ਆਮ ਆਦਮੀ ਪਾਰਟੀ ਪਹਿਲੇ ਤੇ, ਦੂਸਰੇ ਨੰਬਰ ਤੇ ਕਾਂਗਰਸ, ਤੀਸਰੇ ਨੰਬਰ ਤੇ ਬੀਜੇਪੀ, ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਚੱਲ ਰਹੀ ਹੈ। ਤੁਹਾਨੂੰ ਦੱਸ ਰਿਹਾ, ਲਓ ਜੀ ਲੁਧਿਆਣਾ ਚੋਣਾਂ ਦੇ ਨਤੀਜੇ ਆ ਰਹੇ ਨੇ, ਪਲਟ ਰਹੀ ਹੈ ਬਾਜ਼ੀ, ਸਾਰੇ ਹੈਰਾਨ ਹੋ ਗਏ ਨੇ। ਇਸ ਵਕਤ ਕੌਣ ਅੱਗੇ ਕੌਣ ਪਿੱਛੇ, ਪਲ ਪਲ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਲਗਾਤਾਰ। ਇਸ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ। ਇਹ ਹੈ ਇੱਕ ਸੈਮੀਫਾਈਨਲ ਮੈਚ, ਸੈਮੀਫਾਈਨਲ ਮੈਚ ਹੋ ਰਿਹਾ ਪੰਜਾਬ ਵਿਧਾਨ ਸਭਾ ਚੋਣਾਂ ਜਿਹੜੀਆਂ ਸਾਲ ਦੋ ਹਜ਼ਾਰ ਸਤਾਈ ਦੇ ਵਿੱਚ ਹੋਣੀਆਂ ਨੇ। ਦੋ ਸਾਲ ਤੋਂ ਵੀ ਘੱਟ ਦਾ ਸਮਾਂ ਬਾਕੀ ਹੈ। ਉਹ ਸੀ ਫਾਈਨਲ, ਲੇਕਿਨ ਹੁਣ ਚੱਲ ਰਿਹਾ ਸੈਮੀਫਾਈਨਲ। ਤਾਂ ਸੈਮੀਫਾਈਨਲ ਦੀ ਦੌੜ ਦੇ ਵਿੱਚ ਜੋ ਪਹਿਲੇ ਦੌੜ ਜੋ ਚੌਕਾ ਮਾਰਿਆ, ਉਹ ਮਾਰਿਆ ਆਮ ਆਦਮੀ ਪਾਰਟੀ ਨੇ। ਜਿਸ ਤਰੀਕੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਜਿੱਤੀਆਂ ਸੀ, ਇੱਕ ਸੌ ਸਤਾਰਾਂ ਦੇ ਵਿੱਚੋਂ ਇੱਕ ਆਂਧੀ ਆਈ ਸੀ ਜੋ ਕਿ ਆਮ ਆਦਮੀ ਪਾਰਟੀ ਦੀ, ਕੀ ਉਹ ਬਰਕਰਾਰ ਰਹੇਗੀ ਜਾਂ ਨਹੀਂ? ਤਾਂ ਫਿਲਹਾਲ ਜੋ ਪਹਿਲੇ ਰਾਊਂਡ ਦਾ ਜੋ ਰਿਜ਼ਲਟ ਆਇਆ, ਜੋ ਪਹਿਲੇ ਜੋ ਗੇੜ ਦਾ ਜੋ ਨਤੀਜਾ ਆ ਰਿਹਾ ਹੈ, ਉਹਦੇ ਮੁਤਾਬਕ ਤਾਂ ਇਹੀ ਹੈ ਕਿ ਆਮ ਆਦਮੀ ਪਾਰਟੀ ਦੇ ਉੱਤੇ ਜੋ ਲਗਾਤਾਰ ਆਰੋਪ ਲੱਗ ਰਹੇ ਸੀ ਕਿ ਆਮ ਆਦਮੀ ਪਾਰਟੀ ਨੇ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉਡ ਗਈਆਂ ਨੇ, ਔਰ ਕਿਤੇ ਨਾ ਕਿਤੇ ਐਸੀਆਂ ਤਸਵੀਰਾਂ ਸਾਨੂੰ ਨਿੱਤ ਸਾਹਮਣੇ ਆ ਰਹੀਆਂ ਸੀ, ਪਰ ਕਿਵੇਂ ਹੋਇਆ ਕਿ ਇੱਕ ਵਾਰ ਫਿਰ ਤੋਂ ਲੋਕਾਂ ਨੇ ਸੰਜੀਵ ਅਰੋੜਾ ਦੇ ਉੱਤੇ ਭਰੋਸਾ ਜਤਾਇਆ ਇਸ ਵਾਰ। ਲੇਕਿਨ ਹਲੇ ਇਹ ਸਿਰਫ ਸ਼ੁਰੂਆਤ ਹੈ, ਇਸ ਨੂੰ ਫਾਈਨਲ ਨਤੀਜਾ ਨਾ ਸਮਝੋ, ਇਹ ਰੁਝਾਨ ਨੇ। ਨਤੀਜੇ ਆਉਣ ਨੂੰ ਹਲੇ ਕਰੀਬ ਕਰੀਬ ਦੋ ਘੰਟੇ ਲੱਗ ਜਾਣਗੇ ਪੂਰੇ ਤਰੀਕੇ ਦੇ ਨਾਲ। ਲੇਕਿਨ ਜੋ ਅੱਗੇ ਚੱਲ ਰਿਹਾ ਹੈ ਉਹ ਸੰਜੀਵ ਅਰੋੜਾ ਚੱਲ ਰਹੇ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਤੇ ਸਭ ਤੋਂ ਵੱਡੀ ਜਿਹੜੀ ਚੁਣੌਤੀ ਦਿੱਤੀ ਹੈ ਆਮ ਆਦਮੀ ਪਾਰਟੀ ਨੂੰ, ਉਹ ਦਿੱਤੀ ਹੈ ਕਾਂਗਰਸ ਪਾਰਟੀ ਨੇ। ਤਾਂ ਕਾਂਗਰਸ ਇੱਕ ਬਹੁਤ ਵੱਡੀ ਚੁਣੌਤੀ ਬਣ ਕੇ ਖੜੀ ਸੀ ਆਮ ਆਦਮੀ ਪਾਰਟੀ ਦੇ ਅੱਗੇ, ਜੋ ਕਿ ਹਲੇ ਵੀ ਡਟੇ ਹੋਏ ਨੇ। ਤੀਸਰੇ ਨੰਬਰ ਤੇ ਬੀਜੇਪੀ। ਬੀਜੇਪੀ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ ਕਿ ਜਿਸ ਤਰੀਕੇ ਦੇ ਨਾਲ ਭਾਵੇਂ ਉਹ ਕਿਸਾਨ ਅੰਦੋਲਨ ਹੋਵੇ ਜਾਂ ਫਿਰ ਵੱਖੋ ਵੱਖਰੇ ਪੰਜਾਬ ਦੇ ਵਿੱਚ ਮੋਰਚੇ ਲੱਗੇ ਹੋਣ ਜਾਂ ਹਰਿਆਣਾ 'ਚ ਲੱਗੇ ਹੋਣ ਜਾਂ ਫਿਰ ਦਿੱਲੀ ਦੀ ਹਦੂਦਾਂ ਦੇ ਉੱਤੇ ਲੱਗੇ ਹੋਣ, ਤਾਂ ਆਖਿਰਕਾਰ ਕਿਸ ਤਰੀਕੇ ਦੇ ਨਾਲ ਬੀਜੇਪੀ ਤੀਸਰੇ ਨੰਬਰ ਦੀ ਪਾਰਟੀ ਬਣਦੀ ਨਜ਼ਰ ਆ ਰਹੀ ਹੈ। ਇਸ ਨੇ ਚਿੰਤਾ ਵਧਾਈ ਹੈ ਆ ਉਹਨਾਂ ਲੋਕਾਂ ਦੀ ਜਿਹੜੇ ਕਿ ਬੀਜੇਪੀ ਨੂੰ ਨਾ ਪਸੰਦ ਕਰਦੇ ਨੇ। ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਚੌਥੇ ਨੰਬਰ ਤੇ ਕਿਉਂ ਹੈ, ਲੋਕੀ ਇਸ ਗੱਲ ਤੋਂ ਵੀ ਪਰੇਸ਼ਾਨ ਨੇ। ਖੈਰ, ਇਹ ਸਿਰਫ ਹਲੇ ਸ਼ੁਰੂਆਤ ਹੈ, ਸ਼੍ਰੋਮਣੀ ਅਕਾਲੀ ਦਲ ਹੋਰ ਵੀ ਅੱਗੇ ਜਾਵੇਗੀ ਆਉਣ ਵਾਲੇ ਸਮੇਂ ਦੇ ਵਿੱਚ। ਜੇ ਰੁਝਾਨ ਬਦਲਣਗੇ, ਕਾਂਗਰਸ ਪਾਰਟੀ ਕੀ ਅੱਗੇ ਜਾਂਦੀ ਹੈ, ਪਿੱਛੇ ਆਉਂਦੀ ਹੈ, ਬੀਜੇਪੀ ਅੱਗੇ ਜਾਂਦੀ ਹੈ, ਪਿੱਛੇ ਜਾਂਦੀ ਹੈ, ਆਮ ਆਦਮੀ ਪਾਰਟੀ ਹੋਰ ਅੱਗੇ ਵਧਦੀ ਹੈ ਜਾਂ ਫਿਰ ਪਿੱਛੇ ਆਉਂਦੀ ਹੈ, ਇਹ ਦੇਖਣਾ ਵਾਕਈ ਬੜਾ ਦਿਲਚਸਪ ਹੋਵੇਗਾ। ਲੇਕਿਨ ਹਲੇ ਤੱਕ ਅਠਾਈ ਸੌ ਪਚਾਨਵੇਂ ਅਠਾਈ ਸੌ ਪਚਾਨਵੇਂ ਵੋਟਾਂ ਲੈ ਕੇ ਆਮ ਆਦਮੀ ਪਾਰਟੀ ਪਹਿਲੇ ਰਾਊਂਡ 'ਚ ਸਭ ਤੋਂ ਅੱਗੇ, ਸੋਲਾਂ ਸੌ ਛੱਬੀ ਵੋਟਾਂ ਲੈ ਕੇ ਕਾਂਗਰਸ ਪਾਰਟੀ ਦੂਸਰੇ ਨੰਬਰ ਤੇ, ਗਿਆਰਾਂ ਸੌ ਸਤੱਤਰ ਵੋਟਾਂ ਲੈ ਕੇ ਬੀਜੇਪੀ ਤੀਸਰੇ ਨੰਬਰ ਤੇ ਔਰ ਸੱਤ ਸੌ ਚਾਰ ਵੋਟਾਂ ਲੈ ਕੇ ਪਰਉਪਕਾਰ ਸਿੰਘ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਚੌਥੇ ਨੰਬਰ ਤੇ ਚੱਲ ਰਹੀ ਹੈ। ਨੀਟੂ ਸ਼ਟਰਾਂ ਵਾਲਾ ਕੁਝ ਸਮਾਂ ਪਹਿਲਾਂ ਬੜੇ ਇਹ ਮੀਡੀਆ ਦੇ ਅੱਗੇ ਵੀ ਆਏ, ਜਿੱਤ ਦੇ ਦਾਅਵੇ ਵੀ ਕਰ ਰਹੇ ਸੀ, ਫਿਰ ਕਹਿੰਦੇ ਭਾਵੇਂ ਮੈਂ ਜਿੱਤਾਂ ਜਾਂ ਹਾਰਾਂ ਕੁਝ ਵੀ ਹੋਵੇ। ਵੋਟਾਂ ਪਈਆਂ ਚਾਰ, ਪਰ ਦਿਲ ਦੇ ਵਿੱਚ ਸਕੂਨ ਔਰ ਮਨ ਦੇ ਵਿੱਚ ਆਰਾਮ, ਕਹਿੰਦੇ ਕੋਈ ਗੱਲ ਨਹੀਂ ਫੇਰ ਦੇਖੂੰਗਾ। ਨੌ ਵਾਰ ਚੋਣਾਂ ਲੜ ਚੁੱਕਿਆ, ਹਾਰ ਚੁੱਕਿਆ, ਦਸਵੀਂ ਵਾਰ ਲੜ ਚੁੱਕਿਆ, ਜੇ ਹਾਰ ਗਿਆ ਤਾਂ ਕੋਈ ਅਫਸੋਸ ਨਹੀਂ, ਗਿਆਰ੍ਹਵੀਂ ਵਾਰ ਫਿਰ ਚੋਣਾਂ ਲੜੂੰਗਾ, ਨੀਟੂ ਸ਼ਟਰਾਂ ਵਾਲੇ ਕਹਿ ਕੇ ਚਲੇ ਗਏ ਨੇ। ਲੇਕਿਨ ਵੱਡੀ ਖਬਰ ਜੋ ਲੋਕ ਦੇਖਣਾ ਚਾਹੁੰਦੇ ਨੇ ਕਿ ਕੌਣ ਬਣੇਗਾ ਲੁਧਿਆਣਾ ਵੈਸਟ ਦਾ ਬੈਸਟ, ਕੌਣ ਮਾਰੇਗਾ ਬਾਜ਼ੀ, ਵਿਧਾਨ ਸਭਾ ਦੀ ਦਹਲੀਜ਼ ਦੇ ਉੱਤੇ ਕੌਣ ਰੱਖੇਗਾ ਕਦਮ, ਅਗਲੇ ਕੁਝ ਘੰਟਿਆਂ ਦੇ ਵਿੱਚ ਸਭ ਕੁਝ ਸਾਫ਼ ਹੋ ਜਾਵੇਗਾ। ਸੰਜੀਵ ਅਰੋੜਾ ਅਠਾਈ ਸੌ ਪਚਾਨਵੇਂ ਵੋਟਾਂ ਲੈ ਕੇ ਸਭ ਤੋਂ ਅੱਗੇ ਚੱਲ ਰਹੇ ਨੇ, ਉਹਨਾਂ ਨੇ ਵੱਡੀ ਲੀਡ ਹਾਸਲ ਕਰ ਲਈ ਹੈ। ਲਗਾਤਾਰ ਪਲ ਪਲ ਦੀ ਅਪਡੇਟ ਦੇ ਰਿਹਾ ਲੁਧਿਆਣਾ ਵੈਸਟ ਦੇ ਵਿੱਚ ਕੀ ਹੈ ਚੋਣ ਨਤੀਜਿਆਂ ਦਾ ਹਾਲ, ਚੋਣ ਨਤੀਜਿਆਂ ਦੀ ਅੱਜ ਘੜੀ ਹੈ ਤਾਂ ਅਠਾਈ ਸੌ ਪਚਾਨਵੇਂ ਵੋਟਾਂ ਲੈ ਕੇ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਖੜੀ ਹੈ। ਉਹੀ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਖੜੀ ਹੈ ਜਿਹਦਾ ਸਭ ਤੋਂ ਵੱਧ ਵਿਰੋਧ ਹੋ ਰਿਹਾ ਸੀ। ਵਿਰੋਧ ਹੋ ਰਿਹਾ ਸੀ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡੀਆਂ ਹੋਈਆਂ ਨੇ, ਪੰਜਾਬ ਦੇ ਵਿੱਚ ਸੜਕਾਂ ਦਾ ਖਸਤਾ ਹਾਲ ਹੈ, ਸ਼ਹਿਰਾਂ ਦੇ ਵਿੱਚ ਬਿਜਲੀ ਦੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਹੈ ਔਰ ਇੰਡਸਟਰੀ ਨੂੰ ਚਲਾਉਣ ਦੇ ਲਈ ਬਿਜਲੀ ਔਰ ਪਾਣੀ ਹੀ ਸਭ ਤੋਂ ਵੱਧ ਜ਼ਰੂਰੀ ਹੁੰਦਾ ਹੈ, ਸਿਕਿਉਰਿਟੀ ਵੀ ਬੜੀ ਜ਼ਰੂਰੀ ਹੁੰਦੀ ਹੈ। ਇਹੀ ਆਰੋਪ ਆਮ ਆਦਮੀ ਪਾਰਟੀ ਦੇ ਉੱਤੇ ਲੱਗ ਰਹੇ ਸੀ ਕਿ ਆਮ ਆਦਮੀ ਪਾਰਟੀ ਨਾ ਤਾਂ ਬਿਜਲੀ ਦੇ ਪਾ ਰਹੀ ਹੈ, ਨਾ ਪਾਣੀ ਦੇ ਪਾ ਰਹੀ ਹੈ, ਨਾ ਸੁਰੱਖਿਆ ਦੇ ਪਾ ਰਹੀ ਹੈ, ਮਹਿਲਾਵਾਂ ਉਹ ਸੁਰੱਖਿਅਤ ਨਹੀਂ ਹੈ ਜਿਨ੍ਹਾਂ ਨੂੰ ਫ੍ਰੀ ਸਫ਼ਰ ਦੇ ਤੋਂ ਬਾਅਦ ਜਿਹੜੀ ਦਾਅਵਾ ਕੀਤਾ ਸੀ ਕਿ ਤੁਹਾਨੂੰ ਪੈਸੇ ਵੀ ਜਾਣਗੇ ਮਹਿਲਾਵਾਂ ਨੂੰ ਖਾਤਿਆਂ 'ਚ, ਉਹ ਵੀ ਨਹੀਂ ਗਏ। ਤਮਾਮ ਵਾਅਦੇ ਕਰਕੇ ਹਾਲੇ ਤੱਕ ਜੋ ਪੂਰੇ ਨਹੀਂ ਹੋਏ, ਤਾਂ ਐਸੇ ਵੀ ਜੋ ਕਿ ਆਮ ਆਦਮੀ ਪਾਰਟੀ ਨੂੰ ਕਿਸ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ, ਲੋਕੀ ਸਵਾਲ ਜਵਾਬ ਵੀ ਕਰਨਾ ਸ਼ੁਰੂ ਕਰ ਦਿੱਤਾ ਲੋਕਾਂ ਨੇ। ਪਰ ਜੋ ਇਸ ਵਕਤ ਦੀ ਅਸਲੀਅਤ ਹੈ, ਜੋ ਹਾਲਾਤ ਨੇ, ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ। ਅਸੀਂ ਇਸ ਗੱਲ 'ਚ ਨਹੀਂ ਪੈ ਰਹੇ ਕੀ ਕਿਹਾ ਸੀ ਤੇ ਕੀ ਨਹੀਂ, ਇਸ ਵਕਤ ਸਿਰਫ ਰਿਜ਼ਲਟ ਦੀ ਗੱਲ ਕਰਦੇ ਹਾਂ। ਰਿਜ਼ਲਟ ਦੇ ਵਿੱਚ ਜੋ ਜਿਹੜੀ ਆਮ ਆਦਮੀ ਪਾਰਟੀ ਹੈ ਸਭ ਤੋਂ ਅੱਗੇ ਚੱਲ ਰਹੀ ਹੈ, ਕਾਂਗਰਸ ਪਾਰਟੀ ਦੂਸਰੇ ਨੰਬਰ ਤੇ ਚੱਲ ਰਹੀ ਹੈ, ਬੀਜੇਪੀ ਤੀਸਰੇ ਔਰ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਚੱਲ ਰਹੀ ਹੈ। ਤਾਂ ਕੌਣ-ਕੌਣ ਚੋਣ ਮੈਦਾਨ ਦੇ ਵਿੱਚ ਹੈ, ਇੱਕ ਵਾਰ ਫਿਰ ਤੋਂ ਦੇਖ ਲਿਓ। ਚੌਦਾਂ ਗੇੜ ਦੀ VOTING ਹੋਣੀ ਹੈ। ਸਭ ਤੋਂ ਪਹਿਲੇ ਨੰਬਰ ਤੇ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਸੀ ਆਮ ਆਦਮੀ ਪਾਰਟੀ ਨੇ, ਭਾਰਤ ਭੂਸ਼ਣ ਆਸ਼ੂ ਨੂੰ ਉਮੀਦਵਾਰ ਬਣਾਇਆ ਸੀ ਕਾਂਗਰਸ ਪਾਰਟੀ ਨੇ, ਜੀਵਨ ਗੁਪਤਾ ਨੂੰ ਉਮੀਦਵਾਰ ਬਣਾਇਆ ਸੀ ਬੀਜੇਪੀ ਨੇ, ਪਰਉਪਕਾਰ ਸਿੰਘ ਘੁੰਮਣ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ। ਇਸ ਤਰੀਕੇ ਦੇ ਨਾਲ ਕੁੱਲ ਮਿਲਾ ਕੇ ਚੌਦਾਂ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਨੇ ਔਰ VOTING ਕਰੀਬ ਹੋਈ ਸੀ ਜੋ ਦੋ ਦਿਨ ਪਹਿਲਾਂ ਹੋਈ ਸੀ ਇਕਵੰਜਾ ਫੀਸਦੀ, ਇਕਵੰਜਾ ਫੀਸਦੀ ਦੇ ਕਰੀਬ ਲੋਕਾਂ ਨੇ ਵੋਟ ਪਾਈ ਸੀ। ਇਹ ਵੀ ਨਹੀਂ ਹੈ ਕਿ ਬਹੁਤ ਜ਼ਿਆਦਾ VOTING ਹੋਈ, ਬਹੁਤ ਜ਼ਿਆਦਾ ਘੱਟ ਵੀ ਨਹੀਂ ਹੋਈ, ਮੀਡੀਓਕਰ ਲੈਵਲ ਦੀ ਹੈ, ਯਾਨੀ ਕਿ ਪੰਜਾਹ ਪਰਸੈਂਟ ਤੋਂ ਉੱਤੇ ਗਈ ਹੈ। ਲੇਕਿਨ ਫਿਰ ਵੀ ਅਮੂਮਨ ਤੌਰ ਤੇ ਜਿਹੜਾ ਦੇਖਿਆ ਜਾਂਦਾ ਹੈ VOTING percentage ਜਿਹੜਾ ਸੱਠ ਤੋਂ ਸੱਤਰ ਜਾਂ ਅੱਸੀ ਪਰਸੈਂਟੇਜ ਪਰਸੈਂਟੇਜ ਤੱਕ ਹੁੰਦਾ ਹੈ। VOTING ਸਿਰਫ ਇਕਵੰਜਾ ਪਰਸੈਂਟ ਗਈ ਪਈ ਹੈ, ਜੋ ਕਿ ਆਮ ਤੌਰ ਤੇ ਵੋਟਾਂ ਦੇ ਨਾਲੋਂ ਘੱਟ ਪਈ ਹੈ, ਲੇਕਿਨ ਇਹਨੂੰ ਇੱਕ ਮੀਡੀਓਕਰ ਲੈਵਲ ਦੀ VOTING percentage ਕਿਹਾ ਜਾਂਦਾ। ਇਕਵੰਜਾ ਪੁਆਇੰਟ ਸਮਥਿੰਗ ਜਿੰਨੀ ਵੀ ਪਈ ਹੈ, ਯਾਨੀ ਕਿ ਕੱਲ ਇਕਵੰਜਾ ਸਾਢੇ ਇਕਵੰਜਾ ਪਰਸੈਂਟ VOTING ਹੋਈ। ਤਾਂ ਜਿਸ ਦੇ ਹੁਣ ਨਤੀਜੇ ਆਣੇ ਸ਼ੁਰੂ ਹੋਣਗੇ, ਨਤੀਜਿਆਂ ਦਾ ਦਿਨ ਹੈ। ਪਹਿਲੇ ਰਾਊਂਡ ਦੀ ਜੋ ਕਾਊਂਟਿੰਗ ਹੈ ਉਹ ਪੂਰੀ ਹੋ ਚੁੱਕੀ ਹੈ, ਦੂਸਰੇ ਰਾਊਂਡ ਦੀ ਕਾਊਂਟਿੰਗ ਚੱਲ ਰਹੀ ਹੈ। ਕੌਣ ਅੱਗੇ ਹੈ, ਕੌਣ ਪਿੱਛੇ ਹੈ, ਪਲ ਪਲ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਲਿਸਟ ਸਾਡੇ ਕੋਲ ਜੋ ਪਹਿਲੇ ਰਾਊਂਡ ਦੀ ਆ ਚੁੱਕੀ ਹੈ, ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਕਿਹੜਾ ਉਮੀਦਵਾਰ ਕਿਹੜੇ ਨੰਬਰ ਤੇ ਚੱਲ ਰਿਹਾ ਹੈ। ਤਾਂ ਅਠਾਈ ਸੌ ਪਚਾਨਵੇਂ ਵੋਟਾਂ ਦੇ ਨਾਲ ਸੰਜੀਵ ਅਰੋੜਾ ਸਭ ਤੋਂ ਪਹਿਲੇ ਨੰਬਰ ਤੇ ਚੱਲ ਰਹੇ ਨੇ। ਭਾਰਤ ਭੂਸ਼ਣ ਆਸ਼ੂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਸੋਲਾਂ ਸੌ ਛੱਬੀ ਵੋਟਾਂ ਪਈਆਂ ਨੇ। ਜੀਵਨ ਗੁਪਤਾ ਬੀਜੇਪੀ ਦੇ ਉਮੀਦਵਾਰ ਨੇ, ਗਿਆਰਾਂ ਸੌ ਸਤੱਤਰ ਵੋਟਾਂ ਪਈਆਂ ਨੇ। ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਸੱਤ ਸੌ ਤਿੰਨ ਵੋਟਾਂ ਪਈਆਂ ਨੇ। ਉਸ ਤੋਂ ਬਾਅਦ ਪੰਜਵੇਂ ਨੰਬਰ ਤੇ ਨੋਟਾਂ ਨੂੰ ਵੋਟਾਂ ਪਈਆਂ ਨੇ। ਤਾਂ ਛੇਵੇਂ ਨੰਬਰ ਤੇ ਹੈਗੇ ਨੇ ਇੱਕ ਹੋਰ ਉਮੀਦਵਾਰ ਨੇ, ਐਲਬਰਟ ਉਮੀਦਵਾਰ ਨੇ ਆਜ਼ਾਦ, ਉਹਨਾਂ ਨੂੰ ਬੱਤੀ ਵੋਟਾਂ ਪਈਆਂ ਨੇ। ਤਾਂ ਇਸ ਤੋਂ ਬਾਅਦ ਜਤਿੰਦਰ ਕੁਮਾਰ ਸ਼ਰਮਾ ਨੇ ਐਨ ਐਲ ਐਸ ਪੀ ਦੇ, ਉਹਨਾਂ ਨੂੰ ਇੱਕੀ ਵੋਟਾਂ ਪਈਆਂ ਨੇ। ਬਾਕੀ ਜਿਹੜੇ ਉਮੀਦਵਾਰ ਨੇ ਕਿਸੇ ਨੂੰ ਚਾਰ, ਕਿਸੇ ਨੂੰ ਦੋ, ਕਿਸੇ ਨੂੰ ਅਠਾਰਾਂ, ਕਿਸੇ ਨੂੰ ਬਾਰਾਂ, ਕਿਸੇ ਨੂੰ ਚੌਦਾਂ, ਇਸ ਤਰੀਕੇ ਦੇ ਨਾਲ ਵੋਟਾਂ ਪਈਆਂ ਨੇ। ਔਰ ਨੀਟੂ ਸ਼ਟਰਾਂ ਵਾਲਾ ਜੋ ਕਿ ਇਸ ਥਾਂ ਦੇ ਉੱਤੇ ਵੀ ਲੋਕਾਂ ਦਾ ਮਨੋਰੰਜਨ ਕਰਦੇ ਹੋਏ ਨਜ਼ਰ ਆ ਰਹੇ ਨੇ, ਇੱਕ ਐਂਟਰਟੇਨਮੈਂਟ ਲੋਕਾਂ ਦਾ ਕਰਦੇ ਨਜ਼ਰ ਆ ਰਹੇ ਨੇ, ਭਾਵੇਂ ਉਹ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਨੇ ਜਾਂ ਫਿਰ ਬਿਆਨ ਐਸੇ ਤਰੀਕੇ ਦੇ ਦਿੰਦੇ ਨੇ, ਤਾਂ ਉਹਨਾਂ ਨੂੰ ਸਿਰਫ ਚਾਰ ਵੋਟਾਂ ਪਈਆਂ ਨੇ। ਚਾਰ ਵੋਟਾਂ ਦੇ ਨਾਲ ਵੀ ਨੀਟੂ ਸ਼ਟਰਾਂ ਵਾਲਾ ਆਪਣਾ ਸੰਤੁਸ਼ਟ ਨਜ਼ਰ ਆ ਰਹੇ ਨੇ। ਪਰ ਸਭ ਤੋਂ ਇਲਾਵਾ ਜੇਕਰ ਆਪਾਂ ਸਭ ਤੋਂ ਵੱਧ ਵੋਟਾਂ ਦੀ ਗੱਲ ਕਰੀਏ ਤਾਂ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਨੇ। ਉਹੀ ਆਮ ਆਦਮੀ ਪਾਰਟੀ ਜਿਹਨੇ ਸਾਲ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਾਨਵੇਂ ਸੀਟਾਂ ਜਿੱਤੀਆਂ ਸੀ, ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ ਜਿੱਤੀਆਂ ਸੀ। ਔਰ ਲੁਧਿਆਣਾ ਵੈਸਟ ਦੀ ਜਿਹੜੀ ਸੀਟ ਹੈ ਦੋ ਹਜ਼ਾਰ ਬਾਈ ਦੇ ਵਿੱਚ, ਇਹ ਵੀ ਗੁਰਪ੍ਰੀਤ ਸਿੰਘ ਗੋਗੀ ਨੇ ਜਿੱਤੀ ਸੀ। ਗੁਰਪ੍ਰੀਤ ਸਿੰਘ ਗੋਗੀ ਆਮ ਆਦਮੀ ਪਾਰਟੀ ਦੇ ਹੀ ਉਮੀਦਵਾਰ ਨੇ, ਲੇਕਿਨ ਕਰੀਬ ਛੇ ਮਹੀਨੇ ਪਹਿਲਾਂ ਇੱਕ ਮਿਸਹੈਪਨਿੰਗ ਹੋਈ, ਉਹਨਾਂ ਦੀ ਜੋ ਰਿਵਾਲਵਰ ਸੀ ਉਹਦੇ ਵਿੱਚੋਂ ਗੋਲੀ ਫਾਇਰ ਹੋ ਜਾਂਦੀ ਹੈ, ਉਹ ਗੋਲੀ ਉਹਨਾਂ ਦੇ ਲੱਗਦੀ ਹੈ ਔਰ ਗੁਰਪ੍ਰੀਤ ਗੋਗੀ ਦੀ ਮੌਤ ਹੋ ਜਾਂਦੀ ਹੈ। ਕੁਝ ਲੋਕ ਇਹਨੂੰ ਇੱਕ ਮਿਸ ਇੱਕ ਹੈਪਨਿੰਗ ਕਹਿੰਦੇ ਨੇ, ਸਿਰਫ ਇੱਕ ਐਕਸੀਡੈਂਟ ਕਹਿੰਦੇ ਨੇ, ਤੇ ਕੁਝ ਲੋਕ ਕਹਿੰਦੇ ਨੇ ਕਿ ਨਹੀਂ, ਸਾਜ਼ਿਸ਼ ਹੋਈ ਹੈ, ਕਿਤੇ ਕਿਤੇ ਨਾ ਕਿਤੇ ਉਹਨਾਂ ਦਾ ਕਤਲ ਵੀ ਕੀਤਾ ਹੋ ਸਕਦਾ। ਖੈਰ, ਇਹ ਜਾਂਚ ਪੜਤਾਲ ਸਭ ਚੱਲ ਰਹੀ ਹੈ, ਜਾਂਚ ਦੇ ਜਦੋਂ ਨਤੀਜੇ ਆਣਗੇ ਉਦੋਂ ਪਤਾ ਚੱਲੇਗਾ ਗੁਰਪ੍ਰੀਤ ਗੋਗੀ ਦੀ ਮੌਤ ਕਿਵੇਂ ਹੋਈ ਸੀ। ਲੇਕਿਨ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ, ਵੇਕੈਂਟ ਹੋ ਗਈ ਸੀ ਇਹ ਸੀਟ ਲੁਧਿਆਣਾ ਵੈਸਟ ਦੀ। ਤਾਂ ਲੁਧਿਆਣਾ ਵੈਸਟ ਦਾ ਬੈਸਟ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੁਬਾਰਾ ਤੋਂ ਚੋਣਾਂ ਹੋਈਆਂ, ਇਹਨਾਂ ਚੋਣਾਂ ਦੇ ਵਿੱਚ ਚੌਦਾਂ ਉਮੀਦਵਾਰ ਮੈਦਾਨ ਦੇ ਵਿੱਚ ਡਟੇ ਹੋਏ ਨੇ। ਔਰ ਜਿਸ ਤਰੀਕੇ ਦੇ ਨਾਲ VOTING ਹੋਈ ਸੀ, VOTING ਇਕਵੰਜਾ ਪਰਸੈਂਟ ਦੇ ਕਰੀਬ ਹੋਈ ਸੀ ਦੋ ਦਿਨ ਪਹਿਲਾਂ, ਉੱਨੀ ਤਰੀਕ ਨੂੰ, ਤਿੰਨ ਦਿਨ ਪਹਿਲਾਂ, ਤੇ ਅੱਜ ਹੈ ਤੇਈ ਤਰੀਕ। ਤੇਈ ਤਰੀਕ ਨੂੰ ਨਤੀਜਿਆਂ ਦਾ ਦਿਨ ਹੈ ਔਰ ਕਾਊਂਟਿੰਗ ਲਗਾਤਾਰ ਜਾਰੀ ਹੈ। ਦੂਸਰੇ ਰਾਊਂਡ ਦੀ ਗਿਣਤੀ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਅੱਗੇ। ਤਾਂ ਦੋ ਰਾਊਂਡ ਦੀ ਗਿਣਤੀ ਪੂਰੀ ਹੋ ਚੁੱਕੀ ਹੈ ਔਰ ਕੌਣ-ਕੌਣ ਅੱਗੇ ਚੱਲ ਰਿਹਾ ਹੈ, ਕੌਣ ਪਿੱਛੇ ਚੱਲ ਰਿਹਾ, ਤੁਹਾਨੂੰ ਉਹ ਵੀ ਦੱਸਦੇ ਹਾਂ। ਤਾਂ ਆਮ ਆਦਮੀ ਪਾਰਟੀ ਜਿਹਨੂੰ ਪਹਿਲੇ ਰਾਊਂਡ ਦੇ ਵਿੱਚ ਅਠਾਈ ਸੌ ਪਚਾਨਵੇਂ ਵੋਟਾਂ ਪਈਆਂ ਸੀ, ਤਾਂ ਦੋ ਰਾਊਂਡ ਦੇ ਮਿਲਾ ਕੇ ਉਹਨਾਂ ਨੂੰ ਚਾਰ ਹਜ਼ਾਰ ਤੋਂ ਵੱਧ ਵੋਟਾਂ ਪੈ ਚੁੱਕੀਆਂ ਨੇ। ਦੂਸਰੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਤੇਈ ਸੌ ਚਾਲੀ ਔਰ ਤੀਸਰੇ ਨੰਬਰ ਤੇ ਬੀਜੇਪੀ ਦੋ ਹਜ਼ਾਰ ਉਣੱਤਰ, ਯਾਨੀ ਦੂਸਰੇ ਔਰ ਤੀਸਰੇ ਨੰਬਰ ਦੇ ਵਿੱਚ ਬਾਹਲਾ ਕੋਈ ਫਰਕ ਨਹੀਂ ਹੈ, ਸਿਰਫ ਤਿੰਨ ਸੌ ਸਾਢੇ ਤਿੰਨ ਸੌ ਵੋਟਾਂ ਦਾ ਹੀ ਫਰਕ ਹੈ, ਤਿੰਨ ਸੌ ਵੋਟਾਂ ਦਾ ਦੂਸਰੇ ਔਰ ਤੀਸਰੇ ਨੰਬਰ ਦੇ ਵਿੱਚ। ਪਰਉਪਕਾਰ ਸਿੰਘ ਘੁੰਮਣ ਦੀਆਂ ਕੁੱਲ ਵੋਟਾਂ ਪਹਿਲਾਂ ਸੱਤ ਸੌ ਸੀ, ਹੁਣ ਪੰਜ ਸੌ ਹੋਰ ਜ਼ਿਆਦਾ ਪੈ ਚੁੱਕੀਆਂ ਨੇ, ਕੁੱਲ ਮਿਲਾ ਕੇ ਤੇਰਾਂ ਸੌ ਬਾਰਾਂ ਵੋਟਾਂ ਹੋ ਚੁੱਕੀਆਂ ਨੇ। ਤਾਂ ਸੰਜੀਵ ਅਰੋੜਾ ਦੂਸਰੇ ਰਾਊਂਡ ਦੀ ਕਾਊਂਟਿੰਗ ਤੋਂ ਬਾਅਦ ਵੀ ਸਭ ਤੋਂ ਮੂਹਰੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤਰੀਕੇ ਨਾਲ ਅਸੀਂ ਗੱਲ ਵੀ ਕਰ ਰਹੇ ਸੀ ਕਿ ਜਿਹੜਾ ਉਮੀਦਵਾਰ ਇੱਕ ਵਾਰ ਲੀਡ ਲੈ ਜਾਂਦਾ ਤਾਂ ਉਸ ਨੂੰ ਪਛਾੜਨਾ ਬੜਾ ਔਖਾ ਹੋ ਜਾਂਦਾ ਹੈ, ਤੇ ਉਹੀ ਕੁਝ ਦਿਖ ਰਿਹਾ ਹੈ। ਸੰਜੀਵ ਅਰੋੜਾ ਨੇ ਐਸੀ ਲੀਡ ਬਣਾਈ ਕਿ ਉਹਨਾਂ ਨੂੰ ਹੁਣ ਪਛਾੜਨਾ ਔਖਾ ਹੋ ਗਿਆ। ਪਹਿਲੇ ਨੰਬਰ ਤੇ ਪਹਿਲੇ ਰਾਊਂਡ ਦੇ ਵਿੱਚ ਸੀ, ਦੂਸਰੇ ਨੰਬਰ ਤੇ ਜੋ ਇਸ ਵਕਤ ਵੀ ਉਹ ਪਹਿਲੇ ਨੰਬਰ ਤੇ ਹੀ ਨੇ। ਦੂਸਰੇ ਰਾਊਂਡ ਦੀ ਕਾਊਂਟਿੰਗ ਪੂਰੀ ਹੋ ਚੁੱਕੀ ਹੈ ਤੇ ਹੁਣ ਵੀ ਉਹਨਾਂ ਨੇ ਜੋ ਆਪਣੀ ਲੀਡ ਹੈ ਉਸ ਨੂੰ ਬਰਕਰਾਰ ਰੱਖਿਆ ਹੈ। ਕੁੱਲ ਮਿਲਾ ਕੇ ਪੰਤਾਲੀ ਸੌ ਪੈਂਤੀ ਪੰਤਾਲੀ ਸੌ ਪੈਂਤੀ ਵੋਟਾਂ ਇਸ ਵਕਤ ਸੰਜੀਵ ਅਰੋੜਾ ਨੂੰ ਦੋ ਰਾਊਂਡ ਦੀ VOTING ਦੇ ਵਿੱਚ ਪੈ ਚੁੱਕੀਆਂ ਨੇ। ਦੋ ਰਾਊਂਡ ਦੀ ਕਾਊਂਟਿੰਗ ਪੂਰੀ ਹੋ ਚੁੱਕੀ ਹੈ ਤਾਂ ਸੰਜੀਵ ਅਰੋੜਾ ਦੋ ਹਜ਼ਾਰ ਤੋਂ ਵੀ ਜ਼ਿਆਦਾ ਵੋਟਾਂ ਦੀ ਗਿਣਤੀ ਦੇ ਨਾਲ ਅੱਗੇ ਚੱਲ ਰਹੇ ਨੇ। ਤਾਂ ਦੂਸਰੇ ਨੰਬਰ ਦੇ ਉੱਤੇ ਚੱਲ ਰਹੀ ਹੈ ਕਾਂਗਰਸ ਪਾਰਟੀ, ਪਹਿਲੇ ਨੰਬਰ ਤੇ ਨੇ ਆਮ ਆਦਮੀ ਪਾਰਟੀ, ਤੀਸਰੇ ਨੰਬਰ ਤੇ ਹੈ ਬੀਜੇਪੀ, ਚੌਥੇ ਨੰਬਰ ਤੇ ਹੈ ਸ਼੍ਰੋਮਣੀ ਅਕਾਲੀ ਦਲ। ਤਾਂ ਲਗਾਤਾਰ ਸਾਨੂੰ ਉਮੀਦਾਂ ਹੀ ਸੀ ਕਿ ਜਿਸ ਤਰੀਕੇ ਦੇ ਨਾਲ ਪੈਂਡੂਲਮ ਵਾਲੀ ਸਥਿਤੀ ਬਣੇਗੀ, ਪਹਿਲੇ ਰਾਊਂਡ 'ਚ ਕੋਈ ਹੋਰ ਤੇ ਦੂਸਰੇ ਦੇ ਵਿੱਚ ਕੋਈ ਹੋਰ ਅੱਗੇ, ਲੇਕਿਨ ਵੈਸਾ ਕੁਝ ਨਹੀਂ ਹੋਇਆ। ਜਿਸ ਉਮੀਦਵਾਰ ਨੇ ਲੀਡ ਬਣਾਈ ਉਹ ਇਸ ਵਕਤ ਵੀ ਉਸ ਲੀਡ ਦੇ ਹਿਸਾਬ ਦੇ ਨਾਲ ਹੀ ਅੱਗੇ ਚੱਲ ਰਿਹਾ ਹੈ। ਤਾਂ ਦੂਸਰੇ ਰਾਊਂਡ ਦੀ ਜੋ ਕਾਊਂਟਿੰਗ ਹੈ ਉਹ ਵੀ ਪੂਰੀ ਹੋ ਚੁੱਕੀ ਹੈ। ਤਾਂ ਦੂਸਰੇ ਰਾਊਂਡ ਦੀ ਕਾਊਂਟਿੰਗ ਦੇ ਵਿੱਚ ਵੀ ਸੰਜੀਵ ਅਰੋੜਾ ਨੂੰ ਹੀ ਸਭ ਤੋਂ ਵੱਧ ਵੋਟਾਂ ਪਈਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ, ਪਹਿਲੇ ਜੋ ਰਾਊਂਡ ਦੀ VOTING ਸੀ ਉਹਦੇ ਵਿੱਚ ਸੰਜੀਵ ਅਰੋੜਾ ਨੂੰ ਅਠਾਈ ਸੌ ਪਚਾਨਵੇਂ ਵੋਟਾਂ ਪਈਆਂ ਸੀ, ਦੂਸਰੇ ਦੇ ਵਿੱਚ ਗਿਆਰਾਂ ਸੌ ਚਾਲੀ ਪਈਆਂ ਨੇ। ਖੈਰ ਆਪਾਂ ਦੂਸਰੇ ਰਾਊਂਡ ਦੀ ਗੱਲ ਕਰਦੇ ਹਾਂ। ਦੂਸਰੇ ਰਾਊਂਡ ਦੇ ਵਿੱਚ ਸੰਜੀਵ ਅਰੋੜਾ ਨੂੰ ਗਿਆਰਾਂ ਸੌ ਚਾਲੀ, ਜੀਵਨ ਗੁਪਤਾ ਬੀਜੇਪੀ ਦੇ ਉਮੀਦਵਾਰ ਨੇ ਉਹਨਾਂ ਨੂੰ ਅੱਠ ਸੌ ਬਾਨਵੇਂ, ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਛੇ ਸੌ ਨੌਂ, ਭਾਰਤ ਭੂਸ਼ਣ ਆਸ਼ੂ ਕਾਂਗਰਸ ਪਾਰਟੀ ਨੇ ਸੱਤ ਸੌ ਚੌਦਾਂ ਵੋਟਾਂ ਪਈਆਂ ਨੇ। ਤਾਂ ਇਸ ਵਾਰ ਵੀ ਦੂਸਰੇ ਰਾਊਂਡ ਦੇ ਵਿੱਚ ਵੀ ਜੇਕਰ ਆਪਾਂ ਦੇਖੀਏ, ਪਹਿਲੇ ਨੰਬਰ ਤੇ ਚੱਲ ਰਹੀ ਹੈ ਆਮ ਆਦਮੀ ਪਾਰਟੀ, ਦੂਸਰੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਲੀਡ ਕਰ ਰਹੇ ਨੇ, ਦੂਸਰੇ ਨੰਬਰ ਤੇ ਚੱਲ ਰਹੇ ਨੇ ਕਾਂਗਰਸ ਪਾਰਟੀ, ਤੀਸਰੇ ਨੰਬਰ ਤੇ ਬੀਜੇਪੀ ਔਰ ਚੌਥੇ ਨੰਬਰ ਦੇ ਉੱਤੇ ਜੇਕਰ ਆਪਾਂ ਗੱਲ ਕਰੀਏ ਤਾਂ ਪਰਉਪਕਾਰ ਸਿੰਘ ਘੁੰਮਣ ਚੌਥੇ ਨੰਬਰ ਤੇ ਚੱਲ ਰਹੇ ਨੇ। ਤਾਂ ਕਿਸ ਤਰੀਕੇ ਦੇ ਨਾਲ ਹੁਣ ਤੱਕ ਜੇਕਰ ਆਪਾਂ ਦੇਖੀਏ, ਪਹਿਲੇ ਔਰ ਦੂਸਰੇ ਰਾਊਂਡ ਦੋਨਾਂ ਦੇ ਵਿੱਚ ਹੀ ਜੇਕਰ ਲੀਡ ਬਣਾਈ ਹੋਈ ਹੈ ਤਾਂ ਉਹ ਬਣਾਈ ਹੋਈ ਹੈ ਆਮ ਆਦਮੀ ਪਾਰਟੀ ਨੇ। ਦੂਸਰੇ ਰਾਊਂਡ ਦੇ ਵਿੱਚ ਵੀ ਜੋ ਹੈ ਕਾਂਗਰਸ ਪਾਰਟੀ ਹੀ ਦੂਸਰੇ ਨੰਬਰ ਤੇ ਚੱਲ ਰਹੀ ਹੈ ਔਰ ਦੂਸਰੇ ਰਾਊਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਪਹਿਲੇ ਤੇ ਹੈ, ਕਾਂਗਰਸ ਪਾਰਟੀ ਦੂਸਰੇ ਤੇ ਹੈ, ਬੀਜੇਪੀ ਤੀਸਰੇ ਤੇ ਹੈ ਔਰ ਸ਼੍ਰੋਮਣੀ ਅਕਾਲੀ ਦਲ ਚੌਥੇ ਨੰਬਰ ਤੇ ਚੱਲ ਰਹੀ ਹੈ। ਆਮ ਆਦਮੀ ਪਾਰਟੀ ਨੇ ਆਪਣੀ ਲੀਡ ਨੂੰ ਬਰਕਰਾਰ ਰੱਖਿਆ ਔਰ ਲੀਡ ਦੇ ਵਿੱਚ ਹੋਰ ਵੀ ਜ਼ਿਆਦਾ ਅੰਕਾਂ ਦਾ ਵਾਧਾ ਕਰ ਚੁੱਕਿਆ ਹੈ। ਤਾਂ ਇਸ ਤਰੀਕੇ ਦੇ ਨਾਲ ਕੁੱਲ ਮਿਲਾ ਕੇ ਪੰਤਾਲੀ ਸੌ ਪੈਂਤੀ ਵੋਟਾਂ ਪੈ ਚੁੱਕੀਆਂ ਨੇ ਆਮ ਆਦਮੀ ਪਾਰਟੀ ਨੂੰ, ਤੇਈ ਸੌ ਚਾਲੀ ਵੋਟਾਂ ਪੈ ਚੁੱਕੀਆਂ ਨੇ ਭਾਰਤ ਭੂਸ਼ਣ ਆਸ਼ੂ ਨੂੰ, ਜੀਵਨ ਗੁਪਤਾ ਨੂੰ ਦੋ ਹਜ਼ਾਰ ਉਣੱਤਰ ਵੋਟਾਂ ਪੈ ਚੁੱਕੀਆਂ ਨੇ ਔਰ ਪਰਉਪਕਾਰ ਸਿੰਘ ਘੁੰਮਣ ਨੂੰ ਤੇਰਾਂ ਸੌ ਬਾਰਾਂ ਵੋਟਾਂ ਪੈ ਚੁੱਕੀਆਂ ਨੇ। ਸੰਜੀਵ ਅਰੋੜਾ ਇੱਕੀ ਸੌ ਪਚਾਨਵੇਂ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ।
ਇੱਕੀ ਸੌ ਪਚਾਨਵੇਂ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਔਰ ਤੀਸਰਾ ਰਾਊਂਡ ਵੀ ਹੁਣ ਦੇਖਣ ਵਾਲਾ ਹੋਵੇਗਾ। ਤੀਸਰੇ ਰਾਊਂਡ ਦੀ ਗਿਣਤੀ ਚੱਲ ਰਹੀ ਹੈ। ਮੇਨ ਵੱਡੇ ਕੰਪਿਊਟਰ, ਸਰਵਰ ਕੰਪਿਊਟਰ ਦੇ ਨਾਲ ਬਾਕੀ ਈਵੀਐਮ ਮਸ਼ੀਨਾਂ ਨੂੰ ਜੋੜ ਦਿੱਤਾ ਗਿਆ ਹੈ ਤੇ ਹੁਣ ਥੋੜੀ ਦੇਰ ਬਾਅਦ ਠੀਕ ਦਸ ਮਿੰਟ ਦੇ ਅੰਦਰ ਅੰਦਰ ਤੀਸਰੇ ਰਾਊਂਡ ਦੀ ਗਿਣਤੀ ਵੀ ਮੁਕੰਮਲ ਹੋ ਜਾਵੇਗੀ ਤੇ ਫਿਰ ਪਤਾ ਚੱਲੇਗਾ ਤੀਸਰੇ ਰਾਊਂਡ ਦੇ ਵਿੱਚ ਕੌਣ ਅੱਗੇ ਚੱਲ ਰਿਹਾ ਹੈ ਤੇ ਕੌਣ ਪਿੱਛੇ ਚੱਲ ਰਿਹਾ ਹੈ। ਲੇਕਿਨ ਹਾਲੇ ਤੱਕ ਜੇਕਰ ਆਪਾਂ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੇਖੀਏ ਤਾਂ ਆਮ ਆਦਮੀ ਪਾਰਟੀ ਨੇ ਫਤਿਹ ਹਾਸਲ ਕੀਤੀ ਹੈ। ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਦੂਸਰੇ ਨੰਬਰ ਤੇ ਕਾਂਗਰਸ ਪਾਰਟੀ ਚੱਲ ਰਹੀ ਹੈ, ਤੀਸਰੇ ਨੰਬਰ ਤੇ ਬੀਜੇਪੀ ਚੱਲ ਰਹੀ ਹੈ। ਹਾਲਾਂਕਿ ਵਾਕਈ ਬੀਜੇਪੀ ਨੇ ਵਾਕਈ ਇੱਕ ਲੋਕਾਂ ਨੂੰ ਅਚੰਭਿਤ ਕਰ ਦਿੱਤਾ, ਹੈਰਾਨ ਕਰ ਦਿੱਤਾ ਹੈ ਜਿਸ ਤਰੀਕੇ ਦੀ ਪਰਫਾਰਮੈਂਸ ਰੱਖੀ ਹੈ। ਦੂਸਰੇ ਔਰ ਤੀਸਰੇ ਦੇ ਵਿੱਚ ਬਾਹਲਾ ਕੋਈ ਫਰਕ ਨਹੀਂ ਹੈ। ਭਾਰਤ ਭੂਸ਼ਣ ਆਸ਼ੂ ਨੂੰ ਤੇਈ ਸੌ ਚਾਲੀ ਵੋਟਾਂ ਨੇ ਔਰ ਜੀਵਨ ਗੁਪਤਾ ਨੂੰ ਦੋ ਹਜ਼ਾਰ ਉਣਹੱਤਰ ਵੋਟਾਂ ਨੇ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਤਿੰਨ ਸੌ ਵੋਟਾਂ ਦਾ ਵੀ ਫਰਕ ਨਹੀਂ ਹੈ, ਪੌਣੇ ਤਿੰਨ ਸੌ ਵੋਟਾਂ ਦਾ ਫਰਕ ਚੱਲ ਰਿਹਾ ਦੂਸਰੇ ਔਰ ਤੀਸਰੇ ਨੰਬਰ ਦੇ ਉਮੀਦਵਾਰ ਦੇ ਵਿੱਚ। ਲੁਧਿਆਣਾ ਵੈਸਟ ਸੀਟ ਦਾ ਆਪਾਂ ਇੱਕ ਵਾਰ ਸਿਆਸੀ ਸਮੀਕਰਨ ਦੇਖ ਲੈਂਦੇ ਹਾਂ ਕਿ ਹੁਣ ਤੱਕ ਇਸ ਸੀਟ ਦੇ ਉੱਤੇ ਕਿੰਨੀ ਵਾਰ VOTING ਹੋਈ ਹੈ, ਕਦੋਂ ਕਦੋਂ ਹੋਈ ਹੈ ਔਰ ਕਦੋਂ ਕਦੋਂ ਕਿਹੜੀ ਕਿਹੜੀ ਪਾਰਟੀ ਅੱਗੇ ਰਹੀ ਹੈ। ਤਾਂ ਸਭ ਤੋਂ ਪਹਿਲਾਂ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਇਸ ਇਸ ਥਾਂ ਦੇ ਉੱਤੇ VOTING ਹੋਈ ਸੀ। ਸੱਤ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਹਰੀਸ਼ ਰਾਏ ਢਾਂਡਾ ਨੇ ਜਿੱਤ ਹਾਸਲ ਕੀਤੀ ਸੀ। ਸੱਤ ਤੋਂ ਬਾਅਦ ਦੋ ਹਜ਼ਾਰ ਬਾਰਾਂ ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੇ ਜਿੱਤ ਹਾਸਲ ਕੀਤੀ ਸੀ। VOTING percentage ਜੇਕਰ ਦੇਖੀਏ ਤਾਂ ਕਾਫੀ ਜ਼ਿਆਦਾ ਉਹਨਾਂ ਨੇ ਜਿੱਤ ਲੀਡ ਹਾਸਲ ਕੀਤੀ ਸੀ। ਦੋ ਹਜ਼ਾਰ ਬਾਈ ਦੇ ਵਿੱਚ ਗੁਰਪ੍ਰੀਤ ਸਿੰਘ ਗੋਗੀ, ਉਹਨਾਂ ਨੂੰ ਕਰੀਬ ਕਰੀਬ ਪੈਂਤੀ ਫੀਸਦੀ VOTING ਹੋਈ ਸੀ। ਦੂਸਰੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਰਹਿ ਗਏ ਸੀਗੇ। ਕੁੱਲ ਮਿਲਾ ਕੇ ਅੱਠ ਹਜ਼ਾਰ ਵੋਟਾਂ ਦੇ ਫਰਕ ਨਾਲ ਹੀ ਭਾਰਤ ਭੂਸ਼ਣ ਆਸ਼ੂ ਹਾਰੇ ਸੀ। ਭਾਰਤ ਭੂਸ਼ਣ ਆਸ਼ੂ ਇਸ ਵਾਰ ਕੋਸ਼ਿਸ਼ ਕਰ ਰਹੇ ਨੇ ਕਿ ਮੈਂ ਦੁਬਾਰਾ ਤੋਂ ਵਿਧਾਨ ਸਭਾ ਦੇ ਅੰਦਰ ਪਹੁੰਚਾਂ। ਦੂਸਰੇ ਨੰਬਰ ਦੇ ਉੱਤੇ ਉਹਨਾਂ ਨੇ ਆਪਣਾ ਕਬਜ਼ਾ ਕੀਤਾ ਹੋਇਆ ਹੈ। ਤੀਸਰੇ ਨੰਬਰ ਤੇ ਬੀਜੇਪੀ ਦੇ ਉਮੀਦਵਾਰ ਨੇ, ਚੌਥੇ ਨੰਬਰ ਤੇ ਪਰਉਪਕਾਰ ਸਿੰਘ ਘੁੰਮਣ ਮੈਦਾਨ ਦੇ ਵਿੱਚ ਡਟੇ ਹੋਏ ਨੇ। ਤੀਸਰੇ ਰਾਊਂਡ ਤੋਂ ਬਾਅਦ ਵੀ ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਹੀ ਅੱਗੇ ਚੱਲ ਰਹੀ ਹੈ। ਤੀਸਰੇ ਰਾਊਂਡ ਦੇ ਵੀ ਰੁਝਾਨ ਅੱਗੇ ਆ ਚੁੱਕੇ ਨੇ। ਤੁਹਾਨੂੰ ਅਸੀਂ ਬਹੁਤ ਛੇਤੀ ਉਹ ਵੀ ਦੱਸਾਂਗੇ ਕਿ ਤੀਸਰੇ ਰਾਊਂਡ ਦੇ ਵਿੱਚ ਕੌਣ ਅੱਗੇ ਚੱਲ ਰਿਹਾ ਹੈ, ਕੌਣ ਪਿੱਛੇ ਚੱਲ ਰਿਹਾ ਹੈ। ਲੇਕਿਨ ਫਿਲਹਾਲ ਜਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਜਿਹੜੀ VOTING ਸ਼ੁਰੂ ਹੋਈ ਸੀਗੀ, ਉਹ ਹੋਈ ਸੀਗੀ ਬੈਲਟ ਪਰਚੀਆਂ ਦੀ VOTING। Ballot ਪਰਚੀਆਂ ਦੀ VOTING ਹੋਈ, ਪਹਿਲੇ ਰਾਊਂਡ ਦੀ ਕਾਊਂਟਿੰਗ ਹੋਈ, ਦੂਸਰੇ ਰਾਊਂਡ ਦੀ ਕਾਊਂਟਿੰਗ ਹੋਈ। ਇਹਨਾਂ ਹੁਣ ਤੱਕ ਜਿੰਨੀ ਵੀ ਕਾਊਂਟਿੰਗ ਹੋਈ ਆ, ਉਹਦੇ ਵਿੱਚ ਆਮ ਆਦਮੀ ਪਾਰਟੀ ਹੀ ਅੱਗੇ ਰਹੀ ਹੈ। ਉਸ ਤੋਂ ਬਾਅਦ ਹੁਣ ਤੀਸਰੀ ਤੀਸਰੀ ਕਾਊਂਟਿੰਗ ਹੋ ਰਹੀ ਹੈ, ਤੀਸਰੇ ਰਾਊਂਡ ਦੀ ਕਾਊਂਟਿੰਗ ਹੋ ਰਹੀ ਹੈ। ਇਹਦੇ ਵਿੱਚ ਕੌਣ ਅੱਗੇ ਚੱਲੇਗਾ, ਕੌਣ ਪਿੱਛੇ, ਬਹੁਤ ਛੇਤੀ ਹੁਣ ਅਸੀਂ ਤੁਹਾਨੂੰ ਦੱਸਾਂਗੇ ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ ਚੱਲ ਰਿਹਾ। ਲੇਕਿਨ ਹੁਣ ਤੱਕ ਦੀ ਜੇਕਰ ਆਪਾਂ ਦੇਖੀਏ, ਆਮ ਆਦਮੀ ਪਾਰਟੀ ਨੂੰ ਪਚਵੰਜਾ ਸੌ ਸਤੱਤਰ ਵੋਟਾਂ, ਬੀਜੇਪੀ ਨੂੰ ਪੱਚੀ ਸੌ ਇਕਾਨਵੇਂ ਵੋਟਾਂ, ਸ਼੍ਰੋਮਣੀ ਅਕਾਲੀ ਦਲ ਨੂੰ ਪੰਦਰਾਂ ਸੌ ਉਣਹੱਤਰ ਵੋਟਾਂ ਔਰ ਕਾਂਗਰਸ ਪਾਰਟੀ ਨੂੰ ਬੱਤੀ ਸੌ ਚਾਲੀ ਵੋਟਾਂ ਹੁਣ ਤੱਕ ਪੈ ਚੁੱਕੀਆਂ ਨੇ। ਔਰ ਤੀਸਰੇ ਰਾਊਂਡ ਦੀ ਵੀ ਕਾਊਂਟਿੰਗ ਹੋ ਚੁੱਕੀ ਹੈ। ਸਾਡੇ ਕੋਲ ਬਹੁਤ ਛੇਤੀ ਨਤੀਜਾ ਆਉਣ ਵਾਲਾ ਹੈ ਕਿ ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ, ਕਿਹੜੀ ਪਾਰਟੀ ਪਿੱਛੇ ਚੱਲ ਰਹੀ ਹੈ। ਤੀਸਰੇ ਰਾਊਂਡ ਦੀ ਕਾਊਂਟਿੰਗ ਪੂਰੀ ਹੋ ਚੁੱਕੀ ਹੈ, ਬਸ ਇਹਦੀ ਲਿਸਟ ਸਾਡੇ ਕੋਲ ਹੁਣ ਆਣ ਚੁੱਕੀ ਹੈ। ਜੋ ਨਤੀਜੇ ਨੇ, ਇਹਨਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਕਿਉਂ? ਕਿਉਂਕਿ ਦਾਅਵੇ ਤੇ ਇਸ ਤਰੀਕੇ ਦੇ ਕੀਤੇ ਜਾ ਰਹੇ ਸੀ ਕਿ ਕਾਂਗਰਸ ਪਾਰਟੀ ਨੇ ਜਿੰਨਾ ਜ਼ੋਰ ਲਗਾਇਆ, ਸ਼੍ਰੋਮਣੀ ਅਕਾਲੀ ਦਲ ਨੇ ਜਿੰਨਾ ਜ਼ੋਰ ਲਗਾਇਆ, ਇਹ ਖਟੀਆ ਖੜੀ ਕਰ ਦੇਵੇਗੀ ਆਮ ਆਦਮੀ ਪਾਰਟੀ ਦੀ।
ਤਾਂ ਆਮ ਆਦਮੀ ਪਾਰਟੀ ਨੂੰ ਕਹਿੰਦੇ ਸੀ ਅਸੀਂ ਮੈਦਾਨ ਦੇ ਵਿੱਚ ਭੱਜਣ ਨੂੰ ਇਹਨਾਂ ਨੂੰ ਰਾਹ ਨਹੀਂ ਦੇਣਾ, ਇਸ ਤਰੀਕੇ ਦੇ ਸਾਡੇ ਰਿਜ਼ਲਟ ਹੋਣਗੇ, ਇਸ ਤਰੀਕੇ ਦੀ ਅਸੀਂ ਪ੍ਰਚਾਰ ਕੀਤਾ, ਇਸ ਤਰੀਕੇ ਦਾ ਲੋਕਾਂ ਨੇ ਸਾਡੇ ਤੇ ਭਰੋਸਾ ਜਤਾਇਆ। ਲੇਕਿਨ ਜਿਸ ਤਰੀਕੇ ਦੇ ਨਤੀਜੇ ਆ ਰਹੇ ਨੇ, ਉਹਨਾਂ ਨੇ ਵਾਕਈ ਸਭ ਨੂੰ ਹੈਰਾਨ ਕਰ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਸਭ ਤੋਂ ਮੋਹਰੀ ਚੱਲ ਰਹੀ ਹੈ। ਦੂਸਰੇ ਨੰਬਰ ਤੇ ਕਾਂਗਰਸ ਪਾਰਟੀ ਚੱਲ ਰਹੀ ਹੈ, ਤੀਸਰੇ ਨੰਬਰ ਤੇ ਬੀਜੇਪੀ ਚੱਲ ਰਹੀ ਹੈ, ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਚੱਲ ਰਹੀ ਹੈ। ਇਸ ਤਰੀਕੇ ਨਾਲ ਚੌਦਾਂ ਪੰਦਰਾਂ ਉਮੀਦਵਾਰ ਜੋ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ, ਉਹ ਕਿਸ ਤਰੀਕੇ ਦੀ ਪਰਫਾਰਮੈਂਸ ਕਰ ਰਹੇ ਨੇ, ਉਹਨਾਂ ਦੀ ਪਰਫਾਰਮੈਂਸ ਕੀ ਹੈ, ਉਹਨਾਂ ਦਾ ਰਿਜ਼ਲਟ ਕੀ ਹੈ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਦੀ ਇੱਕ ਵੱਡੀ ਜੰਗ ਚੱਲ ਰਹੀ ਹੈ। ਲੁਧਿਆਣਾ ਵੈਸਟ ਦਾ ਬੈਸਟ ਇਸ ਵਕਤ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਭਾਵੇਂ ਉਹ ਪਰਉਪਕਾਰ ਸਿੰਘ ਘੁੰਮਣ ਹੋਣ, ਸੰਜੀਵ ਅਰੋੜਾ ਹੋਣ, ਜੀਵਨ ਗੁਪਤਾ ਹੋਣ ਜਾਂ ਫਿਰ ਭਾਰਤ ਭੂਸ਼ਣ ਆਸ਼ੂ ਦੇ ਸਮੇਤ ਜਿਹੜੇ ਬਾਕੀ ਹੋਰ ਦਸ ਬਾਰਾਂ ਕੈਂਡੀਡੇਟ ਨੇ ਉਹ ਹੋਣ। ਹਰ ਕੋਈ ਲੁਧਿਆਣਾ ਵੈਸਟ ਦਾ ਬੈਸਟ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਲਓ ਜੀ, ਲੁਧਿਆਣਾ ਚੋਣਾਂ ਦੇ ਨਤੀਜੇ ਆ ਰਹੇ ਨੇ, ਬਾਜ਼ੀ ਪਲਟ ਰਹੀ ਹੈ, ਸਾਰੇ ਹੈਰਾਨ ਨੇ। ਬਾਜ਼ੀ ਇਸ ਕਰਕੇ ਪਲਟ ਰਹੀ ਹੈ ਕਿਉਂਕਿ ਦਾਅਵੇ ਕੀਤੇ ਜਾ ਰਹੇ ਸੀ ਕਿ ਜਿਸ ਤਰੀਕੇ ਦਾ ਪ੍ਰਦਰਸ਼ਨ ਵਿਰੋਧੀ ਕਰਨਗੇ ਉਹ ਹੈਰਾਨ ਕਰ ਦੇਵੇਗਾ ਆਮ ਆਦਮੀ ਪਾਰਟੀ ਨੂੰ, ਲੇਕਿਨ ਵੈਸਾ ਕੁਝ ਨਹੀਂ ਹੋ ਸਕਿਆ। ਤਾਂ ਲਗਾਤਾਰ ਕੌਣ ਕੌਣ, ਕਿਹੜੀ ਉਮੀਦਵਾਰ, ਕਿਹੜਾ ਪਾਰਟੀ ਦਾ ਬੰਦਾ ਕਿੰਨੇ ਨੰਬਰ ਤੇ ਚੱਲ ਰਿਹਾ, ਕੀ ਉਹਨਾਂ ਦੇ ਅੰਕੜੇ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ, ਇਹ ਹੁਣ ਤੱਕ ਦਾ ਰਿਪੋਰਟ ਕਾਰਡ ਸਾਡੇ ਸਾਹਮਣੇ ਆ ਗਿਆ। ਕਿਹੜੀ ਪਾਰਟੀ ਦਾ ਉਮੀਦਵਾਰ ਕਿਹੜੇ ਨੰਬਰ ਤੇ ਆ, ਤੁਹਾਨੂੰ ਉਹ ਦਿਖਾ ਦਿੰਨੇ ਆ। ਹੁਣ ਤੱਕ ਜਿਹੜੇ ਫਸਵਾ ਮੁਕਾਬਲਾ ਹੈ ਉਹ ਹੈ ਆਮ ਆਦਮੀ ਪਾਰਟੀ ਦੇ ਵਿੱਚ ਔਰ ਕਾਂਗਰਸ ਪਾਰਟੀ ਦੇ ਵਿੱਚ। ਕਿੰਨਾ ਤਗੜਾ ਔਰ ਕਿੰਨਾ ਫਸਵਾ ਮੁਕਾਬਲਾ ਹੈ ਤੁਹਾਨੂੰ ਅਸੀਂ ਉਹ ਦੱਸਦੇ ਹਾਂ, ਕਿਵੇਂ ਸਿੰਗ ਫਸੇ ਹੋਏ ਨੇ ਇਸ ਵਕਤ ਲੀਡਰਾਂ ਦੇ। ਤਾਂ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਪਹਿਲੇ ਰਾਊਂਡ ਤੋਂ ਬਾਅਦ ਜੀ ਸੀਗੇ ਜਿਹੜੇ ਸਭ ਤੋਂ ਮੂਹਰੇ ਚੱਲ ਰਹੇ ਸੀਗੇ, ਤਾਂ ਦੂਸਰੇ ਰਾਊਂਡ ਦੇ ਵਿੱਚ ਵੀ ਜੋ ਸੰਜੀਵ ਅਰੋੜਾ ਨੇ ਉਹੀ ਸਭ ਤੋਂ ਅੱਗੇ ਚੱਲ ਰਹੇ ਨੇ। ਜੀਵਨ ਗੁਪਤਾ ਤੀਸਰੇ ਨੰਬਰ ਤੇ ਚੱਲ ਰਹੇ ਨੇ, ਪਰਉਪਕਾਰ ਸਿੰਘ ਘੁੰਮਣ ਚੌਥੇ ਨੰਬਰ ਤੇ ਚੱਲ ਰਹੇ ਨੇ। ਤਾਂ ਇਸ ਵਕਤ ਦੀ ਜੋ ਕਾਊਂਟਿੰਗ ਹੋ ਚੁੱਕੀ ਹੈ ਦੋ ਰਾਊਂਡ ਦੀ, ਦੋ ਰਾਊਂਡ ਦੀ ਜਿਹੜੀ ਕਾਊਂਟਿੰਗ ਹੋ ਚੁੱਕੀ ਹੈ, ਔਰ ਤੀਸਰੇ ਰਾਊਂਡ ਦੀ ਕਾਊਂਟਿੰਗ ਤੋਂ ਬਾਅਦ ਕੀ ਨਤੀਜਾ ਸਾਹਮਣੇ ਆਇਆ ਸਾਡੇ ਕੋਲ? ਅਠਵੰਜਾ ਸੌ ਚੁਰੰਜਾ ਵੋਟਾਂ ਦੇ ਨਾਲ ਸੰਜੀਵ ਅਰੋੜਾ ਸਭ ਤੋਂ ਅੱਗੇ ਚੱਲ ਰਹੇ ਨੇ। ਦੂਸਰੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਤੇਤੀ ਸੌ ਬਹੱਤਰ ਵੋਟਾਂ ਦੇ ਨਾਲ ਚੱਲ ਰਹੇ ਨੇ। ਜੀਵਨ ਗੁਪਤਾ ਬੀਜੇਪੀ ਦੇ ਉਮੀਦਵਾਰ ਸੀਗੇ, ਇਸ ਵੋਟਾਂ ਦੇ ਵਿੱਚ ਖੜੇ ਸੀ, ਸਤਾਈ ਸੌ ਛਿਆਨਵੇਂ ਵੋਟਾਂ ਪਈਆਂ ਨੇ। ਪਰਉਪਕਾਰ ਸਿੰਘ ਘੁੰਮਣ ਸਤਾਰਾਂ ਸੌ ਚੌਂਹਠ ਵੋਟਾਂ। ਤਿੰਨ ਰਾਊਂਡ ਦੀ ਜੋ VOTING ਹੈ, ਜੋ ਰਿਜ਼ਲਟ ਹੈ, ਉਹ ਤੁਹਾਡੇ ਸਾਹਮਣੇ ਹੈ। ਤਿੰਨ ਰਾਊਂਡ ਦੇ ਰੁਝਾਨ ਤੁਹਾਡੇ ਸਾਹਮਣੇ ਨੇ, ਕੌਣ ਕਿਹੜੇ ਨੰਬਰ ਤੇ ਤੁਹਾਨੂੰ ਦੱਸਦੇ। ਸੰਜੀਵ ਅਰੋੜਾ ਸਭ ਤੋਂ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ, ਤੀਸਰੇ ਨੰਬਰ ਤੇ ਜੀਵਨ ਗੁਪਤਾ, ਚੌਥੇ ਨੰਬਰ ਤੇ ਤੁਹਾਨੂੰ ਜਿਹੜੇ ਨਜ਼ਰ ਆ ਰਹੇ ਨੇ ਐਡਵੋਕੇਟ ਘੁੰਮਣ ਨਜ਼ਰ ਆ ਰਹੇ ਨੇ। ਤਾਂ ਇਸ ਤਰੀਕੇ ਨਾਲ ਸਭ ਦੇ ਅਸੀਂ ਜਾਣਕਾਰੀ ਨਹੀਂ ਦੱਸ ਸਕਦੇ, ਸਾਡੇ ਕੋਲ ਸਪੇਸ ਓਨੀ ਕੁ ਹੁੰਦੀ ਆ। ਪਹਿਲੇ, ਦੂਜੇ, ਤੀਜੇ ਔਰ ਚੌਥੇ ਨੰਬਰ ਦੇ ਕੈਂਡੀਡੇਟ ਦੀ ਤੁਹਾਨੂੰ ਅਸੀਂ ਪਰਫਾਰਮੈਂਸ ਇਸ ਵਕਤ ਦਿਖਾ ਰਹੇ ਹਾਂ। ਇਹ ਰਿਪੋਰਟ ਕਾਰਡ ਹੈ ਆਮ ਆਦਮੀ ਪਾਰਟੀ ਦਾ, ਇਹ ਰਿਪੋਰਟ ਕਾਰਡ ਹੈ ਬੀਜੇਪੀ ਦਾ, ਇਹ ਰਿਪੋਰਟ ਕਾਰਡ ਹੈ ਸ਼੍ਰੋਮਣੀ ਅਕਾਲੀ ਦਲ ਦਾ, ਇਹ ਰਿਪੋਰਟ ਕਾਰਡ ਹੈ ਕਾਂਗਰਸ ਪਾਰਟੀ ਦਾ। ਬਾਕੀ ਕੌਣ ਕੌਣ ਕਿਵੇਂ ਜਿੱਤੇਗਾ, ਕਿਹਨੂੰ ਕਿੰਨੀਆਂ ਵੋਟਾਂ ਪਈਆਂ ਨੇ, ਅਖੀਰ ਦੇ ਵਿੱਚ ਤੁਹਾਨੂੰ ਪੰਦਰਾਂ ਦੇ ਪੰਦਰਾਂ, ਚੌਦਾਂ ਦੇ ਚੌਦਾਂ ਜਿੰਨੇ ਵੀ ਉਮੀਦਵਾਰ ਨੇ ਸਾਰਿਆਂ ਦਾ ਅਸੀਂ ਰਿਪੋਰਟ ਕਾਰਡ ਦਵਾਂਗੇ, ਇਨਕਲੂਡਿੰਗ ਨੋਟਾ, ਕਿਉਂਕਿ ਨੋਟਾ ਵੀ ਪੰਜਵੇਂ ਨੰਬਰ ਦੇ ਉੱਤੇ ਚੱਲ ਰਿਹਾ, ਯਾਨੀ NOTA N O T A, ਨਨ ਆਫ the above, ਮਤਲਬ ਕਿ ਅਸੀਂ ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਪਸੰਦ ਨਹੀਂ ਕਰਦੇ, ਇਹਨਾਂ ਚੋਂ ਕਿਸੇ ਨੂੰ ਵੀ ਪਸੰਦ ਨਹੀਂ ਕਰਦੇ। ਤਾਂ ਐਸੇ ਚੌਥੇ ਔਰ ਪੰਜਵੇਂ ਨੰਬਰ ਤੇ ਨੋਟਾ ਇਸ ਵਕਤ ਚੱਲ ਰਿਹਾ ਹੈ। ਔਰ ਪਹਿਲੇ, ਦੂਜੇ, ਤੀਜੇ, ਚੌਥੇ ਨੰਬਰ ਤੇ ਕੌਣ ਹੈ? ਸੰਜੀਵ ਅਰੋੜਾ ਪਹਿਲੇ ਨੰਬਰ ਤੇ, ਭਾਰਤ ਭੂਸ਼ਣ ਆਸ਼ੂ ਦੂਸਰੇ ਨੰਬਰ ਤੇ, ਜੀਵਨ ਗੁਪਤਾ ਤੀਸਰੇ ਨੰਬਰ ਤੇ ਔਰ ਪਰਉਪਕਾਰ ਸਿੰਘ ਘੁੰਮਣ ਚੌਥੇ ਨੰਬਰ ਤੇ ਚੱਲ ਰਹੇ ਨੇ। ਅਪਡੇਟ ਤੁਹਾਨੂੰ ਲਗਾਤਾਰ ਅਸੀਂ ਦੇ ਰਹੇ ਹਾਂ ਕੌਣ ਕਿਹੜੇ ਨੰਬਰ ਦੇ ਉੱਤੇ ਚੱਲ ਰਿਹਾ। ਤਾਂ ਰਿਪੋਰਟ ਕਾਰਡ ਇਹ ਉਹ ਹੈ ਜਿਹਦਾ ਐਗਜ਼ਾਮ ਦਿੱਤਾ ਗਿਆ ਸੀ ਸਿਆਸੀ ਲੀਡਰਾਂ ਦੇ ਵੱਲੋਂ। ਸਿਆਸੀ ਲੀਡਰਾਂ ਨੇ ਉੱਨੀ ਤਰੀਕ ਨੂੰ ਆਪਣਾ ਪੇਪਰ ਦਿੱਤਾ ਤੇ ਅੱਜ ਹੈ ਤੇਈ ਤਰੀਕ, ਤੋ ਅੱਜ ਉਹਨਾਂ ਦਾ ਰਿਜ਼ਲਟ ਆ ਚੁੱਕਿਆ ਹੈ, ਰਿਜ਼ਲਟ ਆ ਚੁੱਕਿਆ ਹੈ, ਰਿਜ਼ਲਟ ਆ ਰਿਹਾ ਹੈ। ਤੇ ਦੇਖ ਲਓ ਰਿਜ਼ਲਟ ਕਿਸ ਤਰੀਕੇ ਦਾ, ਕਿਹਨੇ ਕਿੰਨੀ ਕੋਸ਼ਿਸ਼ ਕੀਤੀ, ਕਿਹਨੇ ਕਿੰਨੀ ਮਿਹਨਤ ਕੀਤੀ, ਉਹ ਸਭ ਕੁਝ ਸਾਹਮਣੇ ਹੈ। ਹਾਲਾਂਕਿ ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਜਿੰਨੀ ਮਿਹਨਤ ਕੀਤੀ ਉਸ ਮੁਤਾਬਕ ਸਾਡਾ ਰਿਜ਼ਲਟ ਨਹੀਂ ਆਇਆ। ਇਹਦੇ ਵਿੱਚ ਕੋਈ ਕੁਝ ਨਹੀਂ ਕਰ ਸਕਦਾ, ਜੋ ਜਿਹਨੇ ਜਿੰਨੀ ਮਿਹਨਤ ਕੀਤੀ ਉਹਦੇ ਨਤੀਜੇ ਉਹਦੀਆਂ ਅੱਖਾਂ ਦੇ ਸਾਹਮਣੇ ਨੇ। ਔਰ ਸ਼ਾਮ ਤੱਕ, ਸ਼ਾਮ ਤੱਕ ਕੀ, ਸ਼ਾਮ ਤੱਕ ਤਾਂ ਲੱਡੂ ਤੱਕ ਵੰਡੇ ਜਾਣੇ ਆ, ਸ਼ਾਮ ਨੂੰ ਤਾਂ ਪਾਰਟੀਆਂ ਹੋਣ ਲੱਗ ਜਾਣੀਆਂ ਨੇ। ਦੋ ਘੰਟਿਆਂ ਦੇ ਵਿੱਚ ਵਿੱਚ ਸਥਿਤੀ ਸਾਫ਼ ਹੋ ਜਾਵੇਗੀ ਕਿ ਐਮਐਲਏ ਕੌਣ ਬਣਦਾ ਹੈ, ਲੁਧਿਆਣਾ ਵੈਸਟ ਦਾ ਐਮਐਲਏ ਕੌਣ ਬਣਦਾ ਹੈ। ਗੁਰਪ੍ਰੀਤ ਗੋਗੀ ਜਿਹੜੀ ਕੁਰਸੀ ਤੇ ਬੈਠੇ ਸੀ, ਉਹਨਾਂ ਦੀ ਮੌਤ ਹੋਣ ਤੋਂ ਬਾਅਦ ਗੁਰਪ੍ਰੀਤ ਗੋਗੀ ਦੀ ਕੁਰਸੀ ਦੇ ਉੱਤੇ ਕੌਣ ਬੈਠਦਾ, ਇਹ ਦੇਖਣਾ ਬੜਾ ਦਿਲਚਸਪ ਹੋਵੇਗਾ। ਫਿਲਹਾਲ ਜਿਸ ਤਰੀਕੇ ਦੇ ਰੁਝਾਨ ਹੁਣ ਤੱਕ ਆਏ ਨੇ ਤਿੰਨ ਰਾਊਂਡ ਦੇ, ਤਾਂ ਜੀਵਨ ਗੁਪਤਾ ਇਸ ਵਕਤ ਜੇਕਰ ਆਪਾਂ ਦੇਖੀਏ ਤੀਸਰੇ ਨੰਬਰ ਤੇ ਤੇ ਨੇ, ਸੰਜੀਵ ਅਰੋੜਾ ਪਹਿਲੇ ਨੰਬਰ ਤੇ ਨੇ। ਤਾਂ ਸੰਜੀਵ ਅਰੋੜਾ ਹੀ ਕੁਰਸੀ ਦੇ ਉੱਤੇ, ਗੁਰਪ੍ਰੀਤ ਗੋਗੀ ਦੀ ਕੁਰਸੀ ਦੇ ਉੱਤੇ ਬੈਠਦੇ ਹਾਲੇ ਤੱਕ ਤਾਂ ਨਜ਼ਰ ਆ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਜੇਕਰ ਰੁਝਾਨ ਬਦਲਦੇ ਨੇ ਤਾਂ ਫੇਰ ਗੱਲ ਵੱਖਰੀ ਹੋਵੇਗੀ, ਲੇਕਿਨ ਹਾਲੇ ਤੱਕ ਦੀ ਜੋ ਤਸਵੀਰ ਹੈ ਤਿੰਨ ਰਾਊਂਡ ਦੀ, ਉਹਦੇ ਮੁਤਾਬਕ ਤਾਂ ਇਹੀ ਹੈ ਕਿ ਆਮ ਆਦਮੀ ਪਾਰਟੀ ਆਪਣੀ ਸੀਟ ਬਚਾਉਣ ਦੇ ਵਿੱਚ ਕਾਮਯਾਬ ਹੋ ਸਕਦੀ ਹੈ। ਹੁਣ ਤੱਕ ਦੇ ਰੁਝਾਨ ਤਾਂ ਇਹੀਓ ਕਹਿ ਰਹੇ ਨੇ।
देखिए, मैं जन, सोई हुई जनता को जगाना चाहता हूं। जे एक कैंडिडेट एक कैंडिडेट खड़ा होता है, उसके आगे सौ कैंडिडेट खड़ा हो जाए तो ये बदलाव आप ही करेंगे। पुलिस प्रशासन भी सुनेगी, कारपोरेशन भी सुनेगी, कचहरी, तहसील, हर जगह पे हमारी सुनवाई होगी। अगर हम लोगों में एक बंदा खड़ा है तो उसके सामने बीस बंदे, चालीस बंदे नहीं खड़े होंगे ना, तो ये लोकतंत्र नहीं हो जाएगा। एक आम बंदे को वोट नहीं पड़ती, क्यों? इन, इनके पास पैसा है, ये पैसा बांट के वोट ले लेते हैं, राशन बांट के वोट ले लेते हैं। इनको बोलो हक की वोट लेके दिखाए। हक सच की वोट बस एक ही बंदा ले सकता है, उसका नाम कल्ला नीटू शटरा वाला। और एक बात और बात करना चाहता हूँ कि जेड़ा अफसर थोड़ा तो आपकी बात नहीं सुनता, उस मीडिया को बुलाओ, उसका जुलूस निकाल दो। बस यही एक आइडिया रह गया। और मैं आपको बता रहा हूँ कि जो अफसर नहीं सुनता, बस एक ही आइडिया रह गया है कि उसका जुलूस निकाल दो, फिर वो आपकी बात सुनेगा। प्यार से तो कोई नहीं सुनता। मैंने हजारों बार लोगों को बेनती करके देख ली, अफसरों को भी। मैं नौ बार खड़ा हो चुका, दसवीं बार। और और मैंने मोदी साहब के सामने भी इलेक्शन लड़े हैं वाराणसी में, और मैंने फाइल दाखिल की थी, दो सौ फाइल जमा हुई थी, उन्होंने सारी चोण कमीशन रद्द कर दी थी, क्योंकि ना तो बैलेट पेपर वोट छपनी थी तो ना तो मशीन में, इस करके वो सब ही कैंसिल हो गया था। और मैं एक गल कहना चाहना लोगों को कि ਰੱਬ ਨੂੰ ਕਦੀ ਨਾ ਭੁੱਲੋ।
ਜਦੋਂ ਤੁਸੀਂ ਮਰ ਜਾਣਾ, ਸਾਰਾ ਕੁਝ ਇੱਥੇ ਰਹਿਣਾ। ਜਿਹੜੇ ਕਰੋੜਾਂ ਅਰਬਾਂ ਰੁਪਏ ਲੋਕੀ ਲੈ ਕੇ ਆਏ ਇੱਥੇ, ਸਭ ਖਤਮ ਹੋ ਜਾਣਾ। ਗਰੀਬਾਂ ਦੀ ਮਦਦ ਕਰੋ, ਲੋਕਾਂ ਨੂੰ ਮੁਸ਼ਕਲਾਂ ਚੋਂ ਕੱਢੋ। ਜੇ ਲੋਕ ਇਹ ਲੀਡਰ ਲੋਕ ਮੁਸ਼ਕਲਾਂ 'ਚ ਗਰੀਬਾਂ ਨੂੰ ਪਾ ਦਿੰਦੇ ਆ ਨਾ, ਕਿਤੇ ਕਿਸੇ ਸੁਣਵਾਈ ਨਹੀਂ ਹੁੰਦੀ ਬੰਦਿਆਂ ਦੀ। ਹਾਰ ਕੇ ਮੈਂ ਤਾਂ ਖੜਾ ਹੋਇਆ ਕਿ ਲੋਕਾਂ ਦੀ ਜਿੱਤ ਹੋਵੇ, ਇੱਕ ਲੋਕਤੰਤਰ ਆਵੇ, ਇੱਕ ਲੋਕਾਂ ਦੀ ਗੱਲ ਸੁਣੀ ਜਾਵੇ। ਅੱਜ ਕਿਤੇ ਵੀ ਚੱਲ ਜਾਓ, ਜਿਹੜਾ ਬੰਦਾ ਵੋਟ ਪਾਉਂਦਾ ਉਹਦੀ ਸੁਣਵਾਈ ਹੁੰਦੀ ਆ। ਆਹ ਵੋਟਾਂ ਪਾਉਣ ਤੋਂ ਬਾਅਦ ਦੇਖ ਲਿਓ ਕਿੱਦਾਂ ਰਿਜ਼ਲਟ ਨਿਕਲੇ ਆ। ਹਾਂਜੀ, ਦੇਖੋ ਜੀ, ਜਿੰਨੇ ਪੈਣਗੇ ਮੈਨੂੰ ਸੱਚ ਤੇ ਹੱਕ ਦੀ ਪਾਣਗੇ। ਨਾ ਮੈਂ ਕਿਸੇ ਨੂੰ ਪਾਣੀ ਪਿਆਇਆ, ਨਾ ਮੈਂ ਕਿਸੇ ਨੂੰ ਸ਼ਰਾਬ ਪਿਆਈ ਆ, ਨਾ ਮੈਂ ਕਿਸੇ ਨੂੰ ਪੈਸੇ ਦਿੱਤੇ, ਨਾ ਮੈਂ ਕਿਸੇ ਨੂੰ ਰਾਸ਼ਨ ਵੰਡਿਆ। ਮੈਂ ਰੱਬ ਦੀ ਕਸਮ ਖਾ ਕੇ।